ਦਿੱਲੀ ਤੇ ਮੈਨੂੰ ਸ਼ਰਮ ਆਈ ਤੇ ਪੰਜਾਬ ਤੇ ਮੈਨੂੰ ਮਾਣ ਹੋਇਆ। ਸੰਜੇ ਸੂਰੀ ਹਿੰਦੂ ਪੱਤਰਕਾਰ ਕਹਿ ਰਿਹਾ, ਜਿਨ੍ਹਾਂ ਨੂੰ ਅੱਤਵਾਦੀ ਕਹਿੰਦੇ ਹੋ ਨਾ, ਉਹਨਾਂ ਦਾ ਰੂਪ ਦੇਖ ਕੇ ਉਹਨਾਂ ਨੂੰ ਧਰਮੀ ਆਖਿਆ ਤੇ ਧਰਮੀਆਂ ਨੂੰ ਉਹਨੇ ਅੱਤਵਾਦੀ ਆਖਿਆ। ਸੁਣੋ ਸਾਰੀ ਵੀਡੀਓ, ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ। ਆਓ ਸੁਣੀਏ।
ਦੋ ਬੰਦੇ ਆਏ, ਮੈਨੂੰ ਕਿਹਾ ਤੁਸੀਂ ਅੰਦਰ ਆ ਜਾਓ, ਤੇ ਮੈਂ ਅੰਦਰ ਗਿਆ, ਇੱਕ ਕਮਰੇ 'ਚ ਮੈਨੂੰ ਬਿਠਾਇਆ ਤੇ ਉਹ ਫਿਰ ਚਲੇ ਗਏ।
ਹਾਂਜੀ।
ਕੋਈ ਪੰਜ ਮਿੰਟਾਂ 'ਚ ਉਹ ਵਾਪਸ ਆਏ ਤੇ ਉਹ ਥਾਲੀ 'ਚ ਰੋਟੀ ਲੈ ਕੇ ਆਇਆ, ਕਹਿੰਦਾ ਥੱਕਿਆ ਹੋਇਆ ਤੂੰ, ਰੋਟੀ ਖਾ। ਮੈਨੂੰ ਰੋਟੀ ਖਵਾਈ।
ਹਾਂਜੀ।
ਇਹ ਗੱਲ ਮੈਨੂੰ ਨਹੀਂ ਭੁੱਲੀ, ਕਿਉਂਕਿ ਇੱਕ ਸਵਾਲ ਉੱਠਦਾ ਹੈ।
ਹਾਂਜੀ।
ਉਸ ਵੇਲੇ ਬਲੂ ਸਟਾਰ ਤੇ ਅਟੈਕ ਹੋਇਆ ਸੀਗਾ।
ਹਾਂਜੀ।
ਪਰਸੈਪਸ਼ਨ ਦੀ ਗੱਲ ਕਰਨਾ, ਫੈਕਟਸ ਆਪਣੀ ਜਗ੍ਹਾ ਜੋ ਸੀਗੇ ਸੋ ਸੀਗੇ, ਲੇਕਿਨ ਪਰਸੈਪਸ਼ਨ ਸੀਗਾ ਕਿ ਇਹ ਹਿੰਦੂ ਸਰਕਾਰ ਨੇ ਅਟੈਕ ਕੀਤਾ ਹੈ।
ਹਾਂਜੀ। ਹਾਂਜੀ।
ਜਿਨ੍ਹਾਂ ਨੇ ਐਕਚੁਅਲ ਅਟੈਕ ਕੀਤਾ ਉਹ ਅਪੀਅਰੈਂਸ ਵਿੱਚ ਵੇਖਣ ਨੂੰ ਹਿੰਦੂ ਜਿਹੇ ਲੱਗਦੇ ਸੀਗੇ, ਜਿਵੇਂ ਮੈਂ ਲੱਗਣਾ।
ਠੀਕ ਹੈ ਜੀ।
ਕਿਸੇ ਨੇ ਇਹ ਨਹੀਂ ਮੈਨੂੰ ਕਿਹਾ ਕਿ ਜਿਹੜੇ ਜਿਨ੍ਹਾਂ ਨੇ ਬਲੂ ਸਟਾਰ ਕੀਤਾ ਹੈ ਉਹ ਤੇਰੇ ਜਿਹੇ ਹਿੰਦੂ ਸੀਗੇ, ਤੂੰ ਆਇਆ ਸਾਡੇ ਸਾਹਮਣੇ, ਮਾਰੇ ਤੈਨੂੰ।
ਹਾਂਜੀ।
ਉਹਨਾਂ ਨੇ ਮੈਨੂੰ ਬਿਠਾਇਆ, ਰੋਟੀ ਖਵਾ ਦਿੱਤੀ।
ਹਾਂਜੀ।
ਦਿੱਲੀ ਵਿੱਚ ਇੰਦਰਾ ਗਾਂਧੀ ਨੂੰ ਦੋ ਸਿੱਖਾਂ ਨੇ ਮਾਰਿਆ।
ਹਾਂਜੀ।
ਦੋ ਸਿੱਖ ਪੁਲਿਸ ਵਾਲਿਆਂ ਨੇ ਮਾਰਿਆ।
ਹਾਂਜੀ।
ਲੋਕਾਂ ਨੇ ਕੀ ਕੀਤਾ?
ਹਾਂਜੀ।
ਬਾਕੀ ਜਿਹੜੇ ਸਿੱਖ ਸੀ ਉਹ ਉਹਨਾਂ ਨੇ ਥੋੜੀ ਕੁਝ ਕੀਤਾ ਸੀਗਾ।
ਹਾਂਜੀ।
ਵੀ ਅਸੀਂ ਵੇਖਣ ਵਿੱਚ ਸਿੱਖ ਲੱਗੇ, ਅਗੇਨ ਪਰਸੈਪਸ਼ਨ, ਅਪੀਅਰੈਂਸ, ਕੋਈ ਸਿੱਖ ਟਾਈਪ ਲੋਕੀ ਨੇ, ਇਹ ਕੇਸ਼ਧਾਰੀ ਨੇ, ਇਹ ਸਿੱਖ ਨੇ, ਇਹਨਾਂ ਨੂੰ ਮਾਰੋ।
ਹਾਂਜੀ। ਹਾਂਜੀ।
ਤਿੰਨ ਹਜ਼ਾਰ ਬੰਦੇ ਮਾਰਤੇ।
ਹਾਂਜੀ।
ਕਿਸ ਬੁਨਿਆਦ ਤੇ?
ਹਾਂਜੀ।
ਕੀ ਇਹ ਵੇਖਣ ਵਿੱਚ ਉਹੀ ਲੱਗਦੇ ਨੇ, ਉਸੇ ਟਾਈਪ ਦੇ ਲੱਗਦੇ ਨੇ ਜਿਸ ਤਰ੍ਹਾਂ ਕਿ ਉਹ ਦੋ ਸਿੱਖ ਪੁਲਿਸਮੈਨ ਸੀਗੇ ਜਿਨ੍ਹਾਂ ਨੇ ਅਸੈਸੀਨੇਸ਼ਨ ਕੀਤੀ।
ਹਾਂਜੀ।
ਇਹ ਗੱਲ ਮੈਨੂੰ ਬਹੁਤ ਹਿੱਟ ਕੀਤੀ।
ਠੀਕ ਹੈ ਜੀ।
ਕੀ ਪੰਜਾਬ ਵਿੱਚ ਮੇਰਾ ਐਕਸਪੀਰੀਅੰਸ ਰਿਹਾ ਤੇ ਕੀ ਦਿੱਲੀ ਵਿੱਚ ਉਹਨਾਂ ਦਾ ਐਕਸਪੀਰੀਅੰਸ ਰਿਹਾ।
ਹਾਂਜੀ। ਹਾਂਜੀ ਹਾਂਜੀ।
ਤੁਸੀਂ ਆਪਣੇ ਆਪ ਨੂੰ ਦਿੱਲੀ ਕਹਿੰਦੇ ਹੋ, ਬੜੇ ਜੀ ਅਸੀਂ ਰਾਜਧਾਨੀ ਹੈ, ਬੜੇ ਪ੍ਰੋਗਰੈਸਿਵ ਹੈਗੇ ਆ ਅਸੀਂ, ਹੈ ਨਾ, ਬੜੇ ਸੋਫਿਸਟੀਕੇਟਿਡ ਲੋਕੀ ਹੈਗੇ ਆ ਅਸੀਂ, ਤੇ ਇਹ ਤੁਹਾਡੇ ਐਕਸ਼ਨ ਰਹੇ।
ਹਾਂਜੀ। ਹਾਂਜੀ, ਹਾਂਜੀ। ਹਾਂਜੀ। ਠੀਕ ਹੈ ਜੀ।
ਔਰ ਪੰਜਾਬ ਉਹ ਪਿੰਡ, ਪਿੰਡਾਂ ਵਾਲੇ ਦਾ ਪਿੰਡ, ਉਹਦਾ ਘਰ, ਉੱਥੇ ਜਿਵੇਂ, ਔਰ ਇਸ ਵੇਲੇ ਜਦ ਜਜ਼ਬਾਤ ਬਹੁਤ ਜਗੇ ਹੋਏ ਸੀਗੇ, ਤੇ ਮੈਨੂੰ ਕੀ ਟ੍ਰੀਟਮੈਂਟ ਮਿਲੂ ਕਿ ਬਹਿ, ਆਰਾਮ ਕਰ, ਰੋਟੀ ਖਾ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਠੀਕ ਹੈ।
ਮੈਂ ਇਸ ਕਿਤਾਬ ਵਿੱਚ ਇਹ ਲਿਖਿਆ ਹੈ, ਉੱਨੀ ਸੌ ਚੁਰਾਸੀ ਵਿੱਚ
ਠੀਕ ਹੈ ਜੀ।
ਮੈਨੂੰ ਪੰਜਾਬ ਤੇ ਮਾਣ ਆਇਆ ਤੇ ਦਿੱਲੀ ਤੇ ਸ਼ਰਮ ਆਈ।
ਹਾਂਜੀ। ਠੀਕ।